ਮੈਂ doctor Balvir Singh, child specialist ਤੌਰ ਤੇ ਇੱਥੇ ਸ਼- ਆਪਣੇ ਗੁਰਾਇਆ ਨਗਰ ਦੇ ਵਿੱਚ ਆਪਣਾ ਇੱਕ ਹਸਪੀਟਲ ਜਿਹੜਾ ਸਪੈਸ਼ਲੀ Lifeline ਚਿਲਡਰਨਸ ਹਸਪੀਟਲ ਤੇ ਜਨਰਲ ਮੈਡੀਕਲ ਹਸਪੀਟਲ ਜਿਹੜਾ ਅਸੀਂ ਅਹ, ਸ਼ੁਰੂ ਕੀਤਾ ਹੈ, ਉੱਥੇ ਮੈਂ ਇੰਚਾਰਜ ਦੇ ਤੌਰ ਤੇ ਕੰਮ ਕਰ ਰਿਹਾ। ਮੈਂ ਬੱਚਿਆਂ ਦਾ ਸਪੈਸ਼ਲਿਸਟ, ਜਿਸ ਤਰ੍ਹਾਂ ਮੈਂ ਚਾਲੀ ਸਾਲ ਲਗਾਤਾਰ ਕੰਮ ਕੀਤਾ ਐਜ਼ ਅ ਸਪੈਸ਼ਲਿਸਟ। ਪਹਿਲਾਂ ਸਭ ਤੋਂ ਵੀਹ ਸਾਲ ਲਗਾਤਾਰ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਆਪਣੇ ਬੱਚਿਆਂ ਦੇ ਡਿਪਾਰਟਮੈਂਟ ਦੇ ਹੈੱਡ ਦੇ ਤੌਰ ਤੇ ਲਗਾਤਾਰ ਸੇਵਾਵਾਂ ਦਿੱਤੀਆਂ ਹਨ, ਜਿਨ੍ਹਾਂ ਦੇ ਵਿੱਚ ਮੈਨੂੰ ਬਹੁਤ ਸਾਰੇ ਅਹ, ਸੇਵਾ ਦੇ ਕਰਕੇ ਮਤਲਬ ਬੜੇ ਸਰਕਾਰ ਵੱਲੋਂ ਅਵਾਰਡ ਮਿਲੇ। ਮੈਡਮ ਲਕਸ਼ਮੀਕਾਂਤ ਚਾਵਲਾ ਜਿਹੜੇ ਹਨ, ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਉਸ ਤੋਂ ਬਾਅਦ ਮੈਂ ਸਿਵਲ ਸਰਜਨ ਦੀ ਪੋਸਟ ਤੇ ਸਿਵਲ ਸਰਜਨ ਕਪੂਰਥਲਾ ਰਿਹਾ ਚਾਰ ਸਾਲ, ਤੇ ਉੱਥੇ ਵੀ ਬਹੁਤ ਸਾਰੇ ਜ਼ਿਲ੍ਹੇ ਨੂੰ ਬਹੁਤ ਪਹਿਲੇ ਨੰਬਰ ਤੇ ਅਸੀਂ ਸਾਰਾ ਹਮੇਸ਼ਾ ਪੰਜਾਬ 'ਚ ਰੱਖਿਆ। ਤੇ ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਆਪਣੀਆਂ ਸੇਵਾਵਾਂ ਪ੍ਰੋਫੈਸਰ ਤੌਰ ਤੇ ਆਪਣੇ ਮੈਡੀਕਲ ਕਾਲਜ ਪਿੰਮਸ ਵਿੱਚ ਬੱਚਿਆਂ ਦੇ ਡਿਪਾਰਟਮੈਂਟ ਦੇ ਵਿੱਚ ਅਤੇ ਟੀਚਿੰਗ ਵੀ ਔਰ ਕਲੀਨਿਕਲ ਵਰਕ ਹਸਪੀਟਲ ਦਾ, ਬੱਚਿਆਂ ਦੇ ਡਿਪਾਰਟਮੈਂਟ ਦੇ ਹਰ ਕਿਸਮ ਦੀਆਂ ਐਮਰਜੈਂਸੀਜ਼, ਛੋਟੇ ਬੱਚਿਆਂ ਨਿਓਨੇਟਸ ਦੀਆਂ ਤੇ ਵੱਡੇ ਬੱਚਿਆਂ ਦੀਆਂ ਸਾਰੀਆਂ। ਜਿਸ ਤਰ੍ਹਾਂ ਸਪੈਸ਼ਲੀ ਡੇਂਗੂ ਦੀ ਗੱਲ ਕਰੀਏ ਤਾਂ ਡੇਂਗੂ ਦੇ ਫੀਲਡ ਦੇ ਵਿੱਚ ਤਾਂ ਮੈਂ ਬਹੁਤ ਹੀ ਅਹ, ਜ਼ਿਆਦਾ ਕੰਮ ਕੀਤਾ। ਸਿਵਲ ਹਸਪੀਟਲ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਡੇਂਗੂ ਦੀ ਬਿਮਾਰੀ ਬਹੁਤ ਭਿਆਨਕ ਰੂਪ ਲੈ ਗਈ ਸੀ, ਜਿਹਦੇ ਵਿੱਚ ਉਸ ਟਾਈਮ ਦੇ ਹੈਲਥ ਮਿਨਿਸਟਰ ਮੈਡਮ ਲਕਸ਼ਮੀਕਾਂਤ ਚਾਵਲਾ ਹੀ ਸੀਗੇ, ਡੇਲੀ ਉਹ ਹੀ ਸੁਪਰਵਿਜ਼ਨ ਆਉਣ ਆ ਕੇ ਕਰਦੇ ਸੀ। ਤੇ ਮੈਂ ਉਸ ਹਸਪੀਟਲ ਦਾ ਉਸ ਟਾਈਮ ਤੇ ਇਸ ਮੁਹਿੰਮ ਦੇ ਇੰਚਾਰਜ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤਕਰੀਬਨ ਉੱਥੇ ਅਸੀਂ ਇਕੱਲੇ ਡੇਂਗੂ ਦੇ ਹੀ ਦਸ ਹਜ਼ਾਰ ਪੇਸ਼ੈਂਟ ਜਿਹੜੇ ਨੇ ਉਹ ਅਸੀਂ ਟਰੀਟ ਕੀਤੇ, ਜਿਨ੍ਹਾਂ ਚੋਂ ਤਕਰੀਬਨ ਬਾਰਾਂ ਸੌ ਬੱਚੇ ਸੀ ਉਹ ਜਿਹੜੇ ਬਹੁਤ ਸੀਰੀਅਸ ਕੰਡੀਸ਼ਨ ਚ ਆਉਂਦੇ ਸੀ। ਉਹਨਾਂ ਲਈ ਅਸੀਂ ਸਾਰੇ ਜ਼ਿਲ੍ਹਿਆਂ ਤੋਂ ਜਿਹੜੀਆਂ ਏਅਰ ਦੀਆਂ ਮਸ਼ੀਨਾਂ, ਡੇਂਗੂ ਦੇ ਵਿੱਚ ਸੈੱਲ ਪਲੇਟਲੇਟ ਘੱਟ ਜਾਂਦੇ ਨੇ ਜਿਹੜੇ, ਉਹਨਾਂ ਨੂੰ ਬੁਲਾ ਕੇ ਲਾਉਣ ਦਾ ਸਾਰਾ ਇੰਤਜ਼ਾਮ ਕੀਤਾ।
ਇੱਕ ਵੀ ਪੇਸ਼ੈਂਟ ਦੀ ਅਸੀਂ ਕੋਈ ਡੈਥ ਨਹੀਂ ਹੋਣ ਦਿੱਤੀ। ਤੇ ਬਹੁਤ ਸ਼ਲਾਘਾਯੋਗ ਕੰਮ ਤੋਂ ਬਾਅਦ ਬਹੁਤ ਸਾਰੇ ਸਟੇਟ ਲੈਵਲ ਤੇ ਅਵਾਰਡ ਮਿਲੇ। ਪਹਿਲਾਂ ਵੀ ਮੈਨੂੰ ਗੋਲਡ ਮੈਡਲ ਮਿਲਿਆ ਹੋਇਆ ਹੈ, ਇਸ ਕਰਕੇ ਹੈਲਥ ਸਰਵਿਸ ਜਿਹੜੀਆਂ ਬੈਸਟ ਤਰੀਕੇ ਦੀਆਂ ਦਿੱਤੀਆਂ ਜਾ ਸਕਣ। ਤੇ ਹੁਣ ਮੈਂ ਮੈਡੀਕਲ ਕਾਲਜ ਵਿੱਚ ਗਿਆਰਾਂ ਸਾਲ ਆਪਣੀ ਸੇਵਾ ਦੇਣ ਤੋਂ ਬਾਅਦ ਹੁਣ ਰਿਟਾਇਰਮੈਂਟ ਹੋਈ ਹੈ ਇਸ ਪਿਛਲੇ ਲਾਸਟ ਇਕੱਤੀ ਅਗਸਤ ਨੂੰ। ਤੇ ਉਸ ਤੋਂ ਬਾਅਦ ਮੈਂ ਆਪਣੇ ਗੁਰਾਇਆ ਨਗਰ ਦੇ ਵਿੱਚ, ਗੁਰਾਇਆ ਸ਼ਹਿਰ ਦੇ ਵਿੱਚ ਆਪਣਾ ਜਿਹੜਾ ਕਲੀਨਿਕ ਖੋਲ੍ਹਿਆ, Lifeline ਚਿਲਡਰਨ ਹਸਪੀਟਲ ਤੇ ਜਨਰਲ ਮੈਡੀਕਲ ਹਸਪੀਟਲ। ਉਹਦੇ ਵਿੱਚ ਡਾਕਟਰ ਅਮਰਪ੍ਰੀਤ ਕੌਰ ਜੀ ਮੇਰਾ ਸਾਥ ਦੇਣਗੇ, ਜਿਹੜੇ ਕਿ ਮੈਡੀਕਲ ਸਪੈਸ਼ਲਿਸਟ ਨੇ, ਜਿਨ੍ਹਾਂ ਨੇ Max hospital Chandigarh, Fortis hospital Ludhiana ਦੇ ਵਿੱਚ ਆਰ ਐਮ ਓ ਤੌਰ 'ਤੇ ਵੀ ਕੰਮ ਕੀਤਾ, ਤੇ ਉਹ ਵੀ ਜਿਹੜੇ ਡੇਂਗੂ ਦੇ ਪੇਸ਼ੈਂਟ ਇੱਥੇ ਟਰੀਟ ਕਰਨਗੇ। ਤੇ ਮੈਂ ਸਾਰੇ ਬੱਚਿਆਂ ਦਾ ਇੱਥੇ ਇਲਾਜ ਕੀਤਾ ਜਾਏਗਾ, ਨਿਊ ਬੋਰਨ ਬੱਚਿਆਂ ਦਾ ਕੀਤਾ ਜਾਏਗਾ ਤੇ ਵੱਡੇ ਵੀ ਜਿਹੜੇ ਨੇ ਉਹਨਾਂ ਦਾ ਵੀ ਇੱਥੇ ਕੀਤਾ ਜਾਏਗਾ। ਤੇ ਅੱਜ ਕੱਲ੍ਹ ਜਿਵੇਂ ਮੌਸਮ ਵੀ ਇਸ ਤਰ੍ਹਾਂ ਦਾ ਕਿ ਡੇਂਗੂ ਕਾਫੀ ਫੈਲ ਰਿਹਾ, ਦਸ ਤੋਂ ਤੀਹ ਡਿਗਰੀ ਟੈਂਪਰੇਚਰ ਹੋਵੇ, ਸੱਠ ਪਰਸੈਂਟ ਤੋਂ ਉੱਪਰ ਹਿਊਮਿਡਿਟੀ ਹੋਵੇ, ਇਸ ਤਰ੍ਹਾਂ ਦਾ ਜਦੋਂ ਮੌਸਮ ਹੁੰਦਾ ਤੇ ਉਦੋਂ ਡੇਂਗੂ ਦਾ ਫੈਲਣ ਦਾ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਆਹ ਜਿਹੜੇ ਹੁਣ ਦੋ ਮਹੀਨੇ ਘੱਟੋ ਘੱਟ ਇਹ ਇਸੇ ਤਰ੍ਹਾਂ ਰਹਿਣਗੇ, ਤੇ ਇਹਦੇ ਵਿੱਚ ਬਹੁਤ ਸਾਰੀਆਂ ਆਪਾਂ ਨੂੰ ਡੇਂਗੂ ਬਚਾਉਣ, ਡੇਂਗੂ ਤੋਂ ਬਚਣ ਲਈ ਪ੍ਰੀਕੋਸ਼ਨਸ ਰੱਖਣ ਦੀ ਲੋੜ ਹੈ। ਜਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ, ਟਾਇਰਾਂ 'ਚ ਕੋਠੇ 'ਤੇ ਪਏ ਹੁੰਦੇ ਨੇ ਆਮ ਤੌਰ 'ਤੇ, ਉਹਨਾਂ 'ਚ ਪਾਣੀ ਜਮ੍ਹਾਂ ਹੋ ਜਾਂਦਾ ਹੈ। ਪਾਣੀ ਜਮ੍ਹਾਂ ਨਹੀਂ ਹੋਣ ਦੇਣਾ, ਕਿਉਂਕਿ ਡੇਂਗੂ ਦਾ ਮੱਛਰ ਜਿਹੜਾ ਹੈ ਉਹ ਸਾਫ਼ ਪਾਣੀ 'ਤੇ ਹੀ ਬੈਠਦਾ ਤੇ ਬਾਰਿਸ਼ ਹੁੰਦਾ, ਉਸ ਤੋਂ ਬਾਅਦ ਬਰੀਡਿੰਗ ਤੋਂ ਬਾਅਦ ਫਿਰ ਉਹ ਜਦੋਂ ਲੜਦਾ ਤੇ ਉਹ ਸ਼ਾਮ ਨੂੰ ਤੇ ਸਵੇਰੇ ਜ਼ਿਆਦਾ ਚਾਂਸ ਹੁੰਦੇ ਨੇ, ਜਦੋਂ ਟੈਂਪਰੇਚਰ ਜਿਹੜਾ ਗਰਮੀ ਨਹੀਂ ਹੁੰਦੀ ਤੇ ਮੌਸਮ ਠੰਡਾ ਹੁੰਦਾ, ਉਸ ਟਾਈਮ 'ਤੇ ਜ਼ਿਆਦਾ ਬਾਈਟ ਕਰਦਾ। ਤੇ ਆਪਾਂ ਨੂੰ ਉਹਦੇ ਬਚਾਅ ਲਈ ਜਿਸ ਤਰ੍ਹਾਂ ਮੱਛਰਦਾਨੀਆਂ ਤੇ ਹੋਰ ਸਾਰਾ ਇੰਤਜ਼ਾਮ ਤੇ ਆਪਾਂ ਮੱਛਰ ਤੋਂ ਕਰਨਾ ਹੀ ਹੁੰਦਾ, ਉਸ ਦੇ ਨਾਲ ਨਾਲ ਕੁਛ ਆਪਾਂ ਨੂੰ ਇਹ ਪਾਣੀ ਨਾ ਇਕੱਠਾ ਹੋਵੇ ਤੇ ਆਪਣੇ ਆਪ ਨੂੰ ਪੂਰੇ ਕੱਪੜੇ ਸਰੀਰ 'ਤੇ ਪਾ ਕੇ ਰੱਖੀਏ। ਆਪਣੇ ਬੱਚਿਆਂ ਨੂੰ ਵੀ ਸਾਰੇ ਕੱਪੜੇ ਕੰਪਲੀਟ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜਾ ਨਾ ਕਵਰਡ ਹੋਣਾ ਚਾਹੀਦਾ, ਤੇ ਘਰਾਂ 'ਚ ਵੀ ਆਪਾਂ ਨੂੰ ਪੂਰਾ ਮੱਛਰ ਤੋਂ ਬਚਾਅ ਕਰਨਾ ਚਾਹੀਦਾ। ਅਗਰ ਜਰਾ ਵੀ ਬੁਖਾਰ ਦੇ ਲੱਛਣ ਨੇ, ਜਿਵੇਂ ਕਿ ਇਸ ਬੁਖਾਰ ਦੇ ਵਿੱਚ ਤੁਹਾਡਾ ਸਿਰ ਦੁਖੇਗਾ, ਸਰੀਰ 'ਚ ਦਰਦਾਂ ਬਹੁਤ ਹੋਣਗੀਆਂ, ਲੱਤਾਂ ਬਾਹਾਂ ਬਹੁਤ ਦੁਖਣਗੀਆਂ, ਤੇ ਬੁਖਾਰ ਹੋਏਗਾ, ਸਡਨਲੀ ਹਾਈ ਗ੍ਰੇਡ ਟੈਂਪਰੇਚਰ ਹੋਏਗਾ, ਜਿਹੜਾ ਕਿ ਚਾਰ ਪੰਜ ਦਿਨ ਪਹਿਲਾਂ ਬੁਖਾਰ ਚੱਲਦਾ, ਫਿਰ ਉਹ ਇੱਕਦਮ ਜਿਹੜੇ ਉਹਦੇ ਵਿੱਚ ਬਲੱਡ ਦੇ ਜਿਹੜੇ ਸੈੱਲ ਨੇ, ਪਲੇਟਲੈਟ ਨੇ, ਉਹ ਘੱਟ ਜਾਂਦੇ ਨੇ ਤੇ ਘਟਣ ਕਰਕੇ ਫਿਰ ਬੱਚਾ ਸੀਰੀਅਸ ਹੋ ਜਾਂਦਾ। ਉਹਦੇ ਨਾਲ ਕਈ ਵਾਰੀ ਬਲੀਡਿੰਗ ਹੋ ਜਾਂਦੀ ਹੈ, ਕਈ ਵਾਰੀ ਸੋਜ ਪੈ ਜਾਂਦੀ ਹੈ ਸਰੀਰ 'ਤੇ। ਤੇ ਉਹ ਫਿਰ ਰੈਗੂਲਰ ਜਿਹੜਾ ਚੈੱਕਅਪ ਕਰਨ ਲਈ ਉਹ ਇੱਥੇ ਆਓ ਸਾਡੇ ਕੋਲ, ਅਸੀਂ ਸਾਰਾ ਉਹਦੇ ਬਲੱਡ ਦੇ ਟੈਸਟ ਕਰਕੇ ਸਾਰਾ ਕੁਛ ਅਸੀਂ ਦੇਖ ਲੈਂਦੇ ਹਾਂ। ਤੇ ਜੇ ਬਹੁਤ ਜਲਦੀ ਇਹਦਾ ਪਕੜਿਆ ਜਾਵੇ, ਡੇਂਗੂ ਦੇ ਮਰੀਜ਼ਾਂ ਦਾ ਇਲਾਜ ਬਹੁਤ ਸੌਖੇ ਤਰੀਕੇ ਨਾਲ ਇੱਥੇ ਅਸੀਂ ਕਰ ਸਕਦੇ ਹਾਂ। ਤੇ ਜੇ ਉਹ ਬਹੁਤ ਸੈੱਲ ਘੱਟ ਜਾਂਦੇ ਨੇ, ਫਿਰ ਉਹ ਸੈੱਲ ਲਾਉਣ ਦਾ ਇੰਤਜ਼ਾਮ ਕੀਤਾ ਜਾਏਗਾ। ਸੋ ਮੇਰੀ ਅੱਜ ਦੀ ਜਿਹੜੀ ਆਮ ਜਨਤਾ ਨੂੰ ਹਦਾਇਤ ਇਹੀ ਹੈ, ਇੱਕ ਤੇ ਡੇਂਗੂ ਤੋਂ ਬਚਾਅ ਰੱਖੋ, ਦੂਸਰਾ ਅਗਰ ਬੁਖਾਰ ਜ਼ਰਾ ਵੀ ਹੁੰਦਾ ਤਾਂ ਉਹ ਇੱਕਦਮ ਆ ਕੇ ਤੇ ਡਾਕਟਰ ਕੋਲੋਂ ਚੈੱਕ ਕਰਾਓ ਤੇ ਆਪਣਾ ਦੇਖੋ ਕਿ ਇਹਦੇ ਟੈਸਟ ਜਿਹੜੇ ਨੇ, ਪਹਿਲੇ ਇੱਕ ਦੋ ਦਿਨਾਂ 'ਚ ਹੀ ਪਤਾ ਲੱਗ ਜਾਂਦਾ ਵੀ ਇਹ ਡੇਂਗੂ ਹੈ ਕਿ ਜਾਂ ਆਮ ਬੁਖਾਰ ਹੈ, ਤੇ ਉਹਦਾ ਇਲਾਜ ਜਿਹੜਾ ਇਮੀਡੀਏਟਲੀ ਜੇ ਹੋ ਜੇ ਤਾਂ ਉਹ ਇੱਕਦਮ ਜਿਹੜਾ ਬੱਚਾ ਵੀ, ਵੱਡਾ ਵੀ, ਜਿਹਨੂੰ ਵੀ ਹੋਇਆ, ਉਹ ਸਾਰੇ ਠੀਕ ਹੋ ਜਾਣਗੇ। ਇਹ ਮੇਰੀ ਇੱਕ ਆਮ ਜਨਤਾ ਨੂੰ ਮਤਲਬ ਮੇਰਾ ਇੱਕ ਸੁਨੇਹਾ ਹੈ ਹੈਲਥ ਵਾਸਤੇ। ਤੋ ਇੱਥੇ ਹਰ ਕਿਸਮ ਦੀਆਂ ਹੈਲਥ ਸਰਵਿਸਿਜ਼ ਅਸੀਂ ਦੇਣ ਲਈ ਤਿਆਰ ਬੈਠੇ ਹਾਂ ਤੁਹਾਡੀ ਸੇਵਾ 'ਚ।
ਇਹ ਕਿੱਥੇ ਹਸਪੀਟਲ ਆਪਣਾ?
ਆਪਣਾ ਹਸਪੀਟਲ ਹੈਗਾ ਜੀ ਆਪਣੇ ਮੰਡੀ ਗੇਟ ਦੇ ਬਿਲਕੁਲ ਸਾਹਮਣੇ, ਮੇਨ ਬਾਜ਼ਾਰ ਜਿਹੜਾ ਬੜਾ ਪਿੰਡ ਰੋਡ ਹੈ, ਇਹਦੇ ਤੇ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਹੈ, ਬਿਲਕੁਲ ਮੰਡੀ ਗੇਟ ਦੇ ਸਾਹਮਣੇ ਹੈ, ਗੁਰਾਇਆਂ ਦੇ ਵਿੱਚ Lifeline ਚਿਲਡਰਨਸ ਹਸਪੀਟਲ ਤੇ ਜਨਰਲ ਮੈਡੀਕਲ ਹਸਪੀਟਲ। ਇਹ ਇੱਥੇ ਇਸ ਵੇਲੇ ਹਰ ਕਿਸਮ ਦੀ ਸੇਵਾ ਜਿਹੜੀ ਉਹ ਦਿੱਤੀ ਜਾਏਗੀ ਤੇ ਆਮ ਜਨਤਾ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਆ ਕੇ ਆਪਣੇ ਇਹਨਾਂ ਚੀਜ਼ਾਂ ਤੋਂ, ਇਹਨਾਂ ਬਿਮਾਰੀਆਂ ਤੋਂ ਆਪਣਾ ਹਰ ਵੇਲੇ ਇਲਾਜ ਕਰਾ ਸਕਦੇ ਨੇ। ਓ ਪੀ ਡੀ ਜਿਹੜੀ ਉਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਹੋਏਗੀ ਤੇ ਇਸ ਤੋਂ ਇਲਾਵਾ ਐਮਰਜੈਂਸੀ ਤੇ ਟੈਸਟ ਵਗੈਰਾ ਸਾਰੇ, ਬੱਚਿਆਂ ਦਾ ਇਲਾਜ ਕਰਨਾ, ਵੱਡਿਆਂ ਦਾ ਇਲਾਜ ਕਰਨਾ, ਇਹ ਸਾਰਾ ਕੁਝ ਇੱਥੇ ਅਵੇਲੇਬਲ ਹੈ। ਜਦੋਂ ਮਰਜ਼ੀ ਆਓ, ਅਸੀਂ ਇਲਾਜ ਕਰਨਾ, ਸੇਵਾ ਤੁਹਾਡੀ ਸੇਵਾ 'ਚ ਬੈਠੇ ਹਾਂ।